ਹਾਂਜੀ, ਹੜ੍ਹਾਂ ਨੂੰ ਲੈ ਕੇ ਹੁਣ ਜਿਹੜੇ ਕਿ ਪੰਜਾਬੀ ਸਿੰਗਰ ਤੇ ਬਾਲੀਵੁੱਡ ਬਈ ਸਾਰਿਆਂ ਨੇ ਹੁਣ ਪੰਜਾਬ, ਜਿਵੇਂ ਹਰ ਵਾਰ ਜੋ ਕਦੋਂ ਵੀ ਭੀੜ ਪੈਂਦੀ ਆ ਪੰਜਾਬ ਤੇ, ਜਦੋਂ 2023 ਚ ਹੜ੍ਹ ਆਏ ਸੀ, 2019 ਚ, 1988 ਚ, 1947 ਦਾ ਦੌਰ, ਕਦੋਂ ਵੀ ਕੋਈ ਭੀੜ ਪੈਂਦੀ ਹੈ ਤੇ ਹਰ ਵਕਤ ਪੰਜਾਬੀ ਸਾਡੇ ਜਿਹੜੇ ਕਿ ਬਈ ਇਕਜੁੱਟ ਹੋ ਕੇ ਖੜ ਜਾਂਦੇ ਆ। ਇਸ ਕਰਕੇ ਕਿਹਾ ਜਾਂਦਾ ਵੀ ਸਾਡਾ ਪੰਜਾਬ ਵਾਕਈ ਸੋਨੇ ਦੀ ਚਿੜੀ ਆ। ਤੇ ਦੇਖ ਦੇਖ ਕੇ ਵਿੱਚ ਵੀਡੀਓ ਰੋਣ ਵੀ ਨਿਕਲਦਾ, ਜਿੱਥੇ ਕਿ ਘਰਾਂ ਦੇ ਘਰ ਤਬਾਹ ਹੋ ਗਏ ਤੇ ਛੋਟੇ ਛੋਟੇ ਬੱਚੇ ਵੀ ਘਰੋਂ ਬੇਘਰ ਹੋ ਗਏ, ਛੱਤਾਂ ਡਿੱਗ ਗਈਆਂ, ਕਈ ਤਾਂ ਛੱਤਾਂ ਦੇ ਥੱਲੇ ਆ ਗਏ। ਜਿੱਦ ਕਰਕੇ ਬੈਠੇ ਰਹਿੰਦੇ ਵੀ ਅਸੀਂ ਘਰ ਨਹੀਂ ਛੱਡਣਾ ਚਾਹੁੰਦੇ। ਕਿਸੇ ਦਾ ਜੀਅ ਨਹੀਂ ਕਰਦਾ ਛੱਡਣ ਨੂੰ, ਪਰ ਕਈਆਂ ਨੇ ਆਪਣਾ ਜਾਨਾਂ ਹੀ ਦੇਤੀਆਂ। ਮੈਂ ਕੱਲ ਵੀਡੀਓ ਪਾਈ ਸੀ ਤੇ ਮੈਂ ਹਰ ਵੀਡੀਓ 'ਚ ਹੀ ਕਹਿਣਾ ਹੁੰਦਾ, ਬਜ਼ੁਰਗ ਸੀ ਇੱਕ ਮਾਤਾ, ਉਹ ਛੱਤ ਦੇ ਥੱਲੇ ਆ ਗਈ ਸੀ, ਪਰ ਮੌਕੇ ਤੇ ਟੀਮ ਪਹੁੰਚ ਜਾਂਦੀ ਹੈ। ਤੇ ਹੁਣ ਆਪਣੇ ਪੰਜਾਬੀ ਸਿੰਗਰ ਤੇ ਬਾਲੀਵੁੱਡ ਸਟਾਰ, ਉਹਨਾਂ ਦੇ ਨਾਮ ਲਵਾਂਗੇ, ਜਿਹੜਾ ਨੇ ਕਿ ਬਈ ਪੰਜਾਬ ਦੇ ਨਾਲ ਜਿਵੇਂ ਆਪਾਂ ਕਹਿ ਦਈਏ ਵੀ ਸਾਡੀ ਮਿੱਟੀ ਜੁੜੀ ਹੋਈ ਆ ਪੰਜਾਬੀਆਂ ਦੀ। ਤੇ ਹੁਣ ਬਾਲੀਵੁੱਡ ਵਾਲੇ ਵੀ ਜਿਹੜੇ ਐਕਟਰ ਆ, ਜਿਵੇਂ ਕਿ ਸੰਜੇ ਦੱਤ, ਸੋਨੂ ਸੂਦ, ਤੇ ਜੋ ਪੰਜਾਬੀ ਕਲਾਕਾਰਾਂ ਦੀ ਗੱਲ ਕਰੀਏ ਬਈ, ਤਾਂ ਜਿਹੜੀ ਇੱਕ ਨਿਮਰਤ ਖੈਰਾ, ਨਿਮਰਤ ਖੈਰਾ ਬਈ, ਉਹਨਾਂ ਨੇ ਵੀ ਕਹਿ ਦਿੱਤਾ ਗਿਆ ਜਿਹੜੀ ਪਹਿਲੀ ਫਿਲਮ ਦੀ ਹੁਣ ਕਮਾਈ ਹੋਊ, ਪਹਿਲੀ ਕਮਾਈ ਜਿਹੜੀ ਹੁਣ ਫਿਲਮ ਆ ਰਹੀ ਆ, ਤਾਂ ਉਹਦੀ ਸਾਰੀ ਕਮਾਈ ਮੈਂ ਆਪਣੇ ਪੰਜਾਬੀ ਜਿਹੜੇ ਭਰਾ ਜੋ ਵੀ ਕਿਤੇ ਪੀੜਤ ਲੋਕ ਆ, ਇਹਨਾਂ ਦੇ ਵਿੱਚ ਜੋ ਇਹਨਾਂ ਵਿੱਚ ਜਿਵੇਂ ਆਪਾਂ ਕਹਿ ਦਈਏ ਵੀ ਸੇਵਾ ਦੇ ਵਿੱਚ ਲਾ ਦੇਣੀ ਆ ਸਾਰੀ, ਆਪਣੇ ਵੱਲੋਂ ਸਾਰੀ ਕਮਾਈ ਇਹ ਸੰਗਤ ਨੂੰ ਅਰਪਣ ਕਰ ਦੇਣੀ ਆ। ਕਿਉਂਕਿ ਪੰਜਾਬ ਇਸ ਕਰਕੇ ਕਿਹਾ ਜਾਂਦਾ ਵੀ ਸੋਨੇ ਦੀ ਚਿੜੀ ਆ ਸਾਡਾ ਪੰਜਾਬ, ਤੇ ਹਰ ਵਕਤ ਸਾਹਮਣਾ ਮੁਸ਼ਕਲਾਂ ਦਾ ਕਰਦਾ ਰਹਿੰਦਾ। ਤੇ ਹੁਣ ਜਿਹੜੇ ਲੋਕ ਕਹਿੰਦੇ ਆ ਵੀ ਇਸ ਕੁਦਰਤੀ ਹੜ੍ਹ ਆ, ਕੁਦਰਤੀ ਹੜ੍ਹ ਨਹੀਂ, ਇਹ ਤਾਂ ਬਈ ਸਾਜ਼ਿਸ਼ੀ ਹੜ੍ਹ ਆ, ਸਿਆਸੀ ਹੜ੍ਹ ਆ। ਜਾਣੀ ਕਿ ਇਹ ਇੱਕ ਜੋ ਵੀ ਕੋਈ ਸੋਚਦਾ ਵੀ ਪੰਜਾਬ ਦਬ ਜੂ, ਥਿਮ ਜੂ, ਮਰ ਜੂ, ਤਾਂ ਇਹ ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਗੁਰੂ ਨਾਨਕ ਦੇਵ ਜੀ ਦੀ, ਇੱਥੇ ਯੋਧਿਆਂ ਦੀ ਧਰਤੀ ਆ। ਤੇ ਬਈ ਹਰ ਵਕਤ ਜਦੋਂ ਕਦੋਂ ਭੀੜ ਪੈਂਦੀ ਹੈ ਸਾਡੇ, ਮੈਂ ਪਹਿਲੀ ਗੱਲ ਤਾਂ ਇਹ ਕਹਦਾ, ਜਿਹੜੇ ਸਾਡੇ ਸੇਵਾਦਾਰ, ਜਿਵੇਂ ਕਿ ਚਾਰ ਚਾਰ ਦਿਨਾਂ ਤੋਂ ਲੋਕ ਕੋਠਿਆਂ ਤੇ ਬੈਠੇ ਆ, ਛੋਟੇ ਛੋਟੇ ਬੱਚੇ, ਬਜ਼ੁਰਗ, ਉਹਨਾਂ ਤੱਕ ਖਾਣਾ ਪਹੁੰਚਾ ਰਹੇ ਆ, ਪਸ਼ੂਆਂ ਡੰਗਰਾਂ ਵਾਸਤੇ ਨੀਰਾ ਚਾਰਾ ਪਹੁੰਚਾ ਰਹੇ ਆ ਤੇ ਉਹਨਾਂ ਨੂੰ ਸੇਫ ਜਗ੍ਹਾ ਤੇ ਲਿਆ ਰਹੇ। ਤੇ ਇੰਨੀ ਕੁ ਅਪੀਲ ਮੈਂ ਫਿਰ ਤੋਂ ਕਰਦਾ, ਮੈਂ ਹਰ ਵੀਡੀਓ 'ਚ ਹੀ ਕਹਿਣਾ ਹੁੰਦਾ ਵੀ ਬੱਚਿਆਂ ਨੂੰ ਜ਼ਰੂਰ ਤੇ ਬਜ਼ੁਰਗਾਂ ਨੂੰ ਬਾਹਰ ਕੱਢ ਲਿਆ ਕਰੋ ਜਦੋਂ ਕਿਤੇ ਘਿਰ ਜਾਂਦੇ ਹੋ ਪਾਣੀ। ਪਹਿਲਾ ਨੰਬਰ ਤਾਂ ਜਦੋਂ ਪਤਾ ਲੱਗ ਰਿਹਾ ਵੀ ਸਾਡੇ ਵੱਲ ਪਾਣੀ ਆ ਗਿਆ, ਤਾਂ ਉਦੋਂ ਜਲਦ ਤੋਂ ਜਲਦ ਘਰ ਖਾਲੀ ਕਰਕੇ ਨਿਕਲ ਜਿਆ ਕਰੋ। ਕਈ ਘਰ ਬਈ ਜਿੱਦ ਲਾ ਕੇ ਬਹਿ ਜਾਂਦੇ ਆ ਤੇ ਆਪਣੀ ਜਾਨ ਨੂੰ ਨੁਕਸਾਨ ਪਹੁੰਚਾ ਲੈਂਦੇ ਆ। ਜਿਵੇਂ ਉਹ ਮਾਤਾ ਦੀ ਮੈਂ ਕੱਲ ਖਬਰ ਦੱਸੀ ਸੀ, ਹਰ ਰੋਜ਼ ਹੀ ਕਹਿਣਾ ਹੁੰਦਾ ਵੀਡੀਓ 'ਚ ਵੀ ਉਹ ਮਾਤਾ ਦੀ ਜੇ ਮੌਕੇ ਤੇ ਟੀਮ ਨਾ ਪਹੁੰਚਦੀ, ਛੱਤ ਦੇ ਥੱਲੇ ਆ ਗਈ ਸੀ ਉਹ ਮਾਤਾ, ਪਰ ਜਾਨ ਬਚ ਲਈ, ਮੌਕੇ ਤੇ ਟੀਮ ਪਹੁੰਚ ਗਈ ਸੀ। ਤਾਂ ਹੁਣ ਜੇ